ਹਜ਼ੂਰ, ਦਿਨ ਸੀ 12 ਅਪ੍ਰੈਲ, ਸਾਲ ਸੀ 1973, ਜਗ੍ਹਾ ਸੀ ਦਿੱਲੀ ਦੀ ਅਈਓ ਸੰਸਦ, ਜਿੱਥੇ ਸਾਡਾ ਮੁਸਤਕਬਲ ਘੜਿਆ ਜਾਂਦਾ ਹੈ। ਉਸ ਦਿਨ ਕਿਸੇ ਡਿਬੇਟ ਦੇ ਵਿੱਚ ਸ਼ਾਮਲ ਹੁੰਦਿਆਂ ਇੱਕ ਮੈਂਬਰ ਪਾਰਲੀਮੈਂਟ ਕਿਸਾਨਾਂ ਤੇ ਆਪਣਾ ਪੱਖ ਰੱਖ ਰਹੇ ਸੀਗੇ। ਠੀਕ ਉਸ ਵੇਲੇ ਜਦੋਂ ਉਹ ਆਪਣੀ ਗੱਲ ਕਹਿ ਰਹੇ ਸਨ, ਉਸ ਵੇਲੇ ਦਿਲ ਦਾ ਦੌਰਾ ਪੈਂਦਾ ਹੈ ਤੇ ਉਹਨਾਂ ਦੀ ਨਬਜ਼ ਜਿਹੜੀ ਹੈ ਉਹ ਰੁਕ ਜਾਂਦੀ ਹੈ, ਸਾਹ ਮੁੱਕ ਜਾਂਦੇ ਆ, ਪ੍ਰਾਣ ਪਖੇਰੂ ਉੱਡ ਜਾਂਦੇ ਆ। ਉਸ ਮੈਂਬਰ ਪਾਰਲੀਮੈਂਟ ਦੇ ਪਾਸ ਪਏ ਝੋਲੇ ਨੂੰ ਜਦੋਂ ਫੋਲਿਆ ਜਾਂਦਾ ਹੈ, ਹੈਰਾਨਗੀ ਦੀ ਹੱਦ ਨਹੀਂ ਰਹਿੰਦੀ, ਕਿਉਂਕਿ ਉਸ ਝੋਲੇ ਚੋਂ ਦੋ ਬਹੀਆਂ ਰੋਟੀਆਂ, ਅਚਾਰ ਦੀ ਫਾੜੀ ਨਿਕਲਦੀ ਹੈ। ਪ੍ਰਧਾਨ ਮੰਤਰੀ, ਜੋ ਤਤਕਾਲੀ ਪ੍ਰਧਾਨ ਮੰਤਰੀ ਸੀ, ਉਸਨੇ ਸ਼ੋਕ ਪ੍ਰਸਤਾਵ 'ਚ ਇਹ ਗੱਲ ਦਰਜ ਕੀਤੀ ਕਿ ਜੇ ਮੈਂ ਉੱਥੇ ਨਾ ਹੁੰਦੀ, ਅੱਖੀਂ ਨਾ ਵੇਂਹਦੀ, ਮੈਂ ਯਕੀਨ ਹੀ ਨਹੀਂ ਸੀ ਕਰਨਾ ਕਿ ਕੋਈ ਐਡਾ ਸਾਧ ਮੁਰਾਦਾ ਆਦਮੀ ਹੋ ਸਕਦਾ। ਹਜ਼ੂਰ, ਸਾਧ ਮੁਰਾਦਾ ਤੋਂ ਭਾਵ ਇਹ ਕਿ ਤੁਹਾਨੂੰ ਯਾਦ ਹੋਣਾ ਹੈ, ਕਿੰਨਾ ਰੌਲਾ ਪੈਂਦਾ ਰਿਹਾ ਕਿ ਸੰਸਦ ਦੀ ਕੰਟੀਨ 'ਚ ਸੰਸਦ ਮੈਂਬਰਾਂ ਵਾਸਤੇ ਭੋਜਨ ਜਿਹੜਾ ਹੈ ਬਿਲਕੁਲ ਸਸਤਾ ਹੈ। ਤਾਂ ਖੈਰ, ਇਸ ਸੁਆਦਲੇ ਸਸਤੇ ਭੋਜਨ ਨੂੰ ਛੱਡ ਕੇ ਜੇ ਕੋਈ ਆਪਣੇ ਥੈਲੇ 'ਚ, ਝੋਲੇ 'ਚ ਦੋ ਰੋਟੀਆਂ ਪਾ ਕੇ ਤੁਰਦਾ ਹੈ, ਸੋਚ ਕੇ ਵੇਖੋ ਉਸ ਲੀਡਰ ਦੀ ਮਹਾਨਤਾ, ਗ੍ਰੇਟਨੈਸ, ਉਸ ਦਾ ਵਿਚਾਰਕ ਪੱਧਰ ਕਿਆ ਹੋਏਗਾ। ਇਸ ਮੈਂਬਰ ਪਾਰਲੀਮੈਂਟ ਦਾ ਨਾਂ ਸੀ, ਨਾਜ਼ ਕਰੋਗੇ, ਤੇਜਾ ਸਿੰਘ ਸੁਤੰਤਰ, ਇੱਕ ਪੰਜਾਬੀ ਮੈਂਬਰ ਪਾਰਲੀਮੈਂਟ, ਜਿਹਦੇ ਤੇ ਉਸ ਵੇਲੇ ਸਾਰੀ ਸੰਸਦ ਹੈਰਾਨ ਰਹਿ ਗਈ। ਤੇਜਾ ਸਿੰਘ ਸੁਤੰਤਰ ਦੇ ਜੀਵਨ ਤੇ ਇੱਕ ਨਿੱਕੀ ਜਿਹੀ ਝਾਤ ਮਾਰ ਲੈਂਦੇ ਆਂ। ਵੈਸੇ ਤੇ ਕਿਤਾਬਾਂ 'ਚ, ਲੇਖਾਂ 'ਚ ਬਹੁਤ ਕੁਝ ਉਹਨਾਂ ਬਾਰੇ ਪੜ੍ਹਿਆ ਜਾ ਸਕਦਾ ਹੈ, ਸੁਣਿਆ ਜਾ ਸਕਦਾ ਹੈ, ਬਹੁਤ ਸਾਰੇ ਕਾਮਰੇਡ ਤੁਹਾਨੂੰ ਦੱਸ ਵੀ ਦੇਣਗੇ। ਇਹਨਾਂ ਦਾ ਜਨਮ ਜਿਹੜਾ ਹੈ ਉਹ ਹੁੰਦਾ 16 ਜੁਲਾਈ 1901 ਨੂੰ। ਪਿੰਡ ਸੀ ਇਹਨਾਂ ਦਾ ਲੁਆਣਾ, ਗੁਰਦਾਸਪੁਰ ਦੇ ਵਿੱਚ ਹੀ। ਬਚਪਨ ਦਾ ਨਾਂ ਸਮੁੰਦ ਸਿੰਘ ਸੀ। ਹੋਇਆ ਕੀ ਕਿ ਤੁਹਾਨੂੰ ਪਤਾ ਹੀ ਆ, ਸਾਕਾ ਜਲਿਆਂਵਾਲਾ ਬਾਗ ਤੋਂ ਬਾਅਦ ਬਹੁਤ ਸਾਰੇ ਉਸ ਵੇਲੇ ਕਹਿ ਲਓ ਕਿ ਨਜ਼ਰੀਏ ਬਦਲ ਗਏ, ਸੋਚਾਂ ਬਦਲ ਗਈਆਂ। ਉਸ ਤੋਂ ਬਾਅਦ ਅਕਾਲੀ ਲਹਿਰ 'ਚ ਕੁੱਦਦੇ ਨੇ। ਫੇਰ ਹੁੰਦਾ ਕੀ ਆ ਕਿ ਬਾਈ ਗੁਰੂ ਕਾ ਬਾਗ ਮੋਰਚਾ ਜਾਂ ਹੋਰ ਮੋਰਚਿਆਂ 'ਚ ਤੇ ਭਾਗ ਲੈਂਦੇ ਹੀ ਆ, ਬਲਕਿ ਇਹ ਆਪਣਾ ਇੱਕ ਜਥਾ ਬਣਾਉਂਦੇ ਆ, ਜੋ ਅੰਗਰੇਜ਼ਾਂ ਨੇ ਮਹੰਤ ਬਿਠਾਏ ਸਨ ਗੁਰੂ ਘਰਾਂ 'ਚ, ਉਹਨਾਂ ਤੋਂ ਗੁਰੂ ਘਰਾਂ ਨੂੰ ਮੁਕਤ ਕਰਵਾਉਣ ਵਾਸਤੇ ਇਹ ਆਪਣਾ ਇੱਕ ਜਥਾ ਬਣਾਉਂਦੇ ਆ, ਜਿਸ ਦਾ ਨਾਂ ਸੀ ਸੁਤੰਤਰ। ਤੇਜਾ ਕਲਾਂ ਸ਼ਾਇਦ ਪਿੰਡ ਸੀ ਗੁਰਦਾਸਪੁਰ ਦੇ ਵਿੱਚ। ਉਸ ਪਿੰਡ ਚੋਂ ਇਹਨਾਂ ਨੇ ਜਾ ਕੇ ਗੁਰੂ ਘਰ ਮਹੰਤਾਂ ਹੇਠੋਂ ਮੁਕਤ ਕਰਵਾਇਆ, ਜੋ ਮਹੰਤ ਉੱਥੇ ਕਾਬਜ਼ ਸਨ, ਤਾਂ ਉੱਥੋਂ ਇਹਨਾਂ ਦਾ ਨਾਂ ਪੈ ਗਿਆ ਤੇਜਾ ਸਿੰਘ ਸੁਤੰਤਰ। ਖੈਰ, ਫਿਰ ਇਹ ਹੌਲੀ ਹੌਲੀ ਕਾਬਲ ਨੂੰ ਜਾਂਦੇ ਆ। ਲਗਭਗ ਇਹ ਕੋਈ ਅਰਸਾ ਰਿਹਾ ਹੋਏਗਾ 1923, ਕਾਬਲ ਵੱਲ ਜਾਂਦੇ ਆ, ਜਿੱਥੇ ਇਹਨਾਂ ਦਾ ਸੰਪਰਕ ਜੋ ਗਦਰੀ ਬਾਬੇ ਸਨ, ਰਤਨ ਸਿੰਘ ਜੀ, ਊਧਮ ਸਿੰਘ ਜੀ, ਸੰਤੋਖ ਸਿੰਘ ਜੀ, ਗੁਰਮੁਖ ਸਿੰਘ ਜੀ ਤੇ ਆਦਿਕ, ਇਹਨਾਂ ਦੇ ਨਾਲ ਸੰਪਰਕ ਹੁੰਦਾ ਤੇ ਫਿਰ 1925 ਦੇ ਵਿੱਚ ਇਹ ਤੁਰਕੀ ਚਲੇ ਜਾਂਦੇ ਆ। ਕਮਾਲ ਦੀ ਗੱਲ ਇਹ ਆ ਕਿ ਉੱਥੇ ਜਾ ਕੇ ਉੱਥੋਂ ਦੀ ਫੌਜ ਦੇ ਵਿੱਚ ਕਮਿਸ਼ਨ ਵੀ ਹਾਸਲ ਕਰ ਲੈਂਦੇ ਆ, ਮਤਲਬ ਕਿ ਅਫਸਰ ਬਣ ਜਾਂਦੇ ਆ। ਕਿਆ ਹੀ ਬਾਤਾਂ ਨੇ ਯਾਰ। ਉਸ ਤੋਂ ਬਾਅਦ ਸ਼ਾਇਦ ਕੋਈ 5 ਕੁ ਸਾਲ ਦਾ ਵਕਫਾ ਰਿਹਾ ਹੋਵੇਗਾ, ਇਹ ਬਰਲਿਨ ਪਹੁੰਚਦੇ ਆ। ਉਸ ਤੋਂ ਬਾਅਦ ਫਿਰ ਕਈ ਦੇਸ਼ਾਂ ਦਾ ਭ੍ਰਮਣ ਕਰਨ ਉਪਰੰਤ ਕੈਨੇਡਾ, ਅਮਰੀਕਾ ਚਲੇ ਜਾਂਦੇ ਆ। ਉੱਥੇ ਪ੍ਰਵਾਸੀਆਂ ਨੂੰ ਇਕਮੁੱਠ ਕਰਦੇ ਆ, ਕ੍ਰਾਂਤੀ ਵਾਸਤੇ ਪ੍ਰੇਰਿਤ ਕਰਦੇ ਆ। 1932 ਦੇ ਆਸ-ਪਾਸ ਨਾਰਥ ਅਮਰੀਕਾ ਚੋਂ ਚਾਲੇ ਪਾ ਦਿੰਦੇ ਆ। ਮੈਕਸੀਕੋ, ਪਨਾਮਾ, ਅਰਜਨਟਾਈਨਾ, ਬ੍ਰਾਜ਼ੀਲ ਇਤਿਆਦਿਕ ਦੇਸ਼ਾਂ ਦੇ ਵਿੱਚੋਂ ਹੁੰਦੇ ਹੋਏ ਮਾਸਕੋ ਪਹੁੰਚ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਹੈ ਉਦੋਂ ਤੱਕ ਰਸ਼ੀਆ ਦੇ ਵਿੱਚ ਬਈ ਕਮਿਊਨਿਸਟ ਕ੍ਰਾਂਤੀ ਜਿਹੜੀ ਆ ਹੋ ਚੁੱਕੀ ਸੀਗੀ। ਤਾਂ ਉੱਥੇ ਕਾਫੀ ਦੇਰ ਇਹ ਕਹਿ ਲਓ ਕਿ ਰਹਿੰਦੇ ਆ, ਕਾਫੀ ਦੇਰ ਉੱਥੇ ਸਟੱਡੀ ਕਰਦੇ ਆ, ਸਾਰੀਆਂ ਚੀਜ਼ਾਂ ਦਾ ਅਧਿਐਨ ਕਰਦੇ ਆ। ਉਸ ਉਪਰੰਤ ਇਹ ਜਦੋਂ ਇੰਡੀਆ ਪਰਤਦੇ ਆ, ਸਾਲ ਸੀਗਾ 1934, ਇਹਨਾਂ ਨੂੰ ਕਮਿਊਨਿਸਟ ਪਾਰਟੀ ਦੀ ਇੱਕ ਜਿਹੜੀ ਕਿਰਤੀ ਸੰਸਥਾ ਸੀ, ਉਹਨਾਂ ਦਾ ਅਹੁਦੇਦਾਰ ਬਣਾਇਆ ਗਿਆ। ਜੋ ਉੱਥੇ ਕਿਰਤੀ ਸੰਸਥਾ ਦੇ ਵਿੱਚ ਕੰਮ ਕਰਦੇ ਸਨ, ਉਹਨਾਂ ਦੇ ਇਹ ਆਗੂ ਸੀਗੇ ਤੇ ਸਾਧੂ ਦੇ ਭੇਸ ਦੇ ਵਿੱਚ ਪ੍ਰਚਾਰ ਕਰਿਆ ਕਰਦੇ ਸੀਗੇ। ਖੈਰ, 1936 ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਕੈਂਬਲਪੁਰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈ, ਪਰ ਉੱਥੇ ਵੀ ਵਿਹਲੇ ਨਹੀਂ ਬੈਠਦੇ। ਜੇਲ੍ਹ ਦੇ ਵਿੱਚ ਹੀ ਇਹਨਾਂ ਨੇ ਲਾਹੌਰ ਤੋਂ ਬੀਏ ਜਿਹੜੀ ਹੈ ਉਹ ਕਰ ਲਈ ਸੀਗੀ। 37 ਦੇ ਵਿੱਚ ਹੀ ਕੈਦ ਦੇ ਦੌਰਾਨ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਨਾਮਜ਼ਦ ਕਰ ਦਿੱਤਾ ਤੇ ਜਿੱਥੇ ਫਿਰ ਇਹ ਪੰਜਾਬ ਅਸੈਂਬਲੀ ਵਾਸਤੇ ਨਿਰਵਿਰੋਧ ਚੁਣੇ ਗਏ ਸਨ। 44 ਤੋਂ 47 ਤੱਕ ਕਮਿਊਨਿਸਟ ਪਾਰਟੀ ਉਦੋਂ ਤੱਕ ਇੰਡੀਆ 'ਚ ਕਹਿ ਲਓ ਕਿ ਪੂਰੀ ਤਾਕਤਵਰ ਹੋ ਚੁੱਕੀ ਸੀ, ਤਾਂ ਉਸ ਵੇਲੇ ਇਹਨਾਂ ਨੇ ਪਾਰਟੀ ਦੇ ਸਕੱਤਰ ਦਾ ਅਹੁਦਾ ਵੀ ਸੰਭਾਲਿਆ। ਖੈਰ, ਜੋ 46 ਚ ਸੀਗਾ ਹਰਸ਼ਾ ਛੀਨਾ ਦਾ ਅੰਦੋਲਨ, ਮੁਜ਼ਾਹਰਾ ਲਹਿਰ, ਉਹਦੇ ਵਿੱਚ ਤੇ ਬਹੁਤ ਤਗੜਾ ਹੀ ਯੋਗਦਾਨ ਸੀਗਾ ਇਹਨਾਂ ਦਾ। ਖੈਰ, ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਨਾ, ਉਹ ਤੁਹਾਨੂੰ ਈਜ਼ੀ ਅਵੇਲੇਬਲ ਨੇ। ਜਾ ਕੇ ਤੁਸੀਂ ਜੋ ਲੋਕ ਸਭਾ ਹੈ ਉਹਦੀ ਵੈਬਸਾਈਟ ਤੇ ਵੀ ਦੇਖ ਸਕਦੇ ਹੋ। ਇਸ ਮਹਾਨ ਸ਼ਖਸ ਦਾ ਸਾਰਾ ਜੀਵਨ ਉੱਥੇ ਵੀ ਪਿਆ ਹੈ। ਖੈਰ, ਜੇ ਆਪਾਂ ਗੱਲ ਕਰੀਏ ਤਾਂ ਲਿਖਦੇ ਰਹੇ, ਅੰਤਲੇ ਪੜਾਅ ਤੱਕ ਲਿਖਦੇ ਰਹੇ, ਜ਼ਿੰਦਗੀ ਦੇ ਅੰਤਲੇ ਲਮਹੇ ਤੱਕ ਲਿਖਦੇ ਰਹੇ। ਉਰਦੂ ਦਾ ਇੱਕ ਮਾਸਿਕ ਸੀਗਾ ਲਾਲ ਝੰਡਾ, ਉਹਦੇ ਵਾਸਤੇ, ਪੰਜਾਬੀ ਇੱਕ ਸਪਤਾਹਿਕ ਸੀਗਾ ਲਾਲ ਸਵੇਰਾ। ਕਾਫੀ ਮਤਲਬ ਕਿ ਉਹਦੇ ਵਿੱਚ ਐਡੀਟਿੰਗ ਵੀ ਕਰਦੇ ਸਨ ਤੇ ਲਿਖਦੇ ਵੀ ਸਨ। ਲੇਖਕ ਬਹੁਤ ਵਧੀਆ ਸਨ, ਬੁਲਾਰੇ ਬਹੁਤ ਅੱਛੇ ਸੀਗੇ। ਅੱਛਾ, ਜ਼ਿਆਦਾਤਰ ਇਹ ਕਹਿ ਲਓ ਕਿ ਜਿੱਦਾਂ ਆਪਾਂ ਕਹਿ ਲਈਏ ਨਾ ਫਰਾਰੀ 'ਚ ਰੂਪੋਸ਼ ਰਹੇ, ਜ਼ਿਆਦਾ ਸਮਾਂ ਰੂਪੋਸ਼ ਰਹੇ। ਤੇ ਕਮਾਲ ਦੀ ਗੱਲ ਹੈ, ਦੇਖੋ ਮਹਾਨ ਕੋਈ ਇਸ ਤਰ੍ਹਾਂ ਨਹੀਂ ਬਣਦਾ ਹੁੰਦਾ, ਜਿਵੇਂ ਆਪਾਂ ਕਹਿੰਦੇ ਆ ਨਾ ਕਿ ਸੋਨਾ ਤਪ ਤਪ ਕੇ ਕੁੰਦਨ ਬਣਦਾ ਹੈ, ਬੁੱਤ ਠੋਕਰਾਂ ਸਹਿ ਸਹਿ ਕੇ ਬਣਦਾ ਹੈ। ਉਹ ਕਹਿੰਦੇ ਹੁੰਦੇ ਨਾ ਕਿ एक चोट सहकर शंकर हो गया, एक चोट खाकर कंकर कंकर हो गया। ਤਾਂ ਖੈਰ, ਜਦੋਂ ਇਹ ਰੂਪੋਸ਼ ਸੀਗੇ, ਉਸੇ ਸਮੇਂ ਦੇ ਦੌਰਾਨ ਇਹਨਾਂ ਦੇ ਮਾਤਾ ਪਿਤਾ, ਇਹਨਾਂ ਦੀ ਵਿਧਵਾ ਭੈਣ ਛੋਟੀ ਸੀਗੀ, ਭਾਣਜਾ ਤੇ ਇਕਲੌਤੀ ਪੁੱਤਰੀ ਸੀ ਜਿਹੜੀ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਮਾਲ ਦੀ ਗੱਲ ਹੈ। ਦੁੱਖਾਂ ਦੇ ਪਹਾੜ ਟੁੱਟੇ, ਤੰਗੀਆਂ ਤੁਰਸ਼ੀਆਂ, ਘਰਾਂ 'ਚ ਤਬਾਹੀਆਂ, ਸਭ ਕੁਝ, ਪਰ ਇਹ ਆਪਣੇ ਮਾਰਗ ਤੇ ਚੱਲਦੇ ਗਏ, ਚੱਲਦੇ ਗਏ। ਦੱਸਦੇ ਆ ਕਿ 60-61 ਦੇ ਨੇੜੇ ਤੇੜੇ ਨਾ, ਮਤਲਬ ਕਿ ਕੁਝ ਗਦਰੀ ਬਾਬੇ, ਜਿਨ੍ਹਾਂ ਦਾ ਸਨਮਾਨ, ਜਿਨ੍ਹਾਂ ਦਾ ਰੁਤਬਾ ਬਹੁਤ ਉੱਚਾ ਸੀਗਾ, ਨਹਿਰੂ ਨੂੰ ਮਿਲੇ। ਨਹਿਰੂ ਨੂੰ ਦੱਸਿਆ ਕਿ ਇਹਨਾਂ ਤੇ ਮੁਕੱਦਮਾ ਚੱਲਦਾ ਹੈ ਤੇ ਦੱਸਦੇ ਆ ਕਿ ਨਹਿਰੂ ਨੇ ਉਸ ਵੇਲੇ ਫਿਰ ਉਹ ਮੁਕੱਦਮਾ ਖਤਮ ਕਰਵਾ ਦਿੱਤਾ ਸੀਗਾ ਹੁਕਮ ਦੇ ਕੇ। ਉਸ ਤੋਂ ਬਾਅਦ ਫਿਰ ਇੱਕ ਅਲਾਇੰਸ ਹੁੰਦਾ ਹੈ ਕਾਂਗਰਸ ਦਾ 1971 ਚ ਜਾ ਕੇ ਕਮਿਊਨਿਸਟਾਂ ਦੇ ਨਾਲ, ਤੇ ਪੰਜਾਬ ਦੇ ਵਿੱਚ ਸ਼ਾਇਦ ਦੋ ਸੀਟਾਂ ਛੱਡੀਆਂ ਗਈਆਂ ਸਨ। ਇੱਕ ਸੀਗੀ ਬਠਿੰਡਾ, ਇੱਕ ਸੀਗੀ ਸੰਗਰੂਰ, ਜੋ ਕਾਮਰੇਡਾਂ ਨੇ ਲੜਨੀ ਸੀਗੀ। ਇਹ ਹਿਸਾਬ ਲਾ ਲਓ, ਗੁਰਦਾਸਪੁਰ ਤੋਂ ਸਨ, ਸੰਗਰੂਰ ਚ ਆ ਕੇ ਲੜੇ ਤੇ ਮਹਿਜ਼ 210 ਵੋਟਾਂ ਨਾਲ ਜਿੱਤੇ ਆ। ਪਿੱਛੇ ਜਿਹੇ ਚਰਨਜੀਤ ਭੁੱਲਰ ਹੋਰਾਂ ਨੇ ਇਸ ਤਰ੍ਹਾਂ ਦੇ ਜਿਹੜੇ ਘੱਟ ਅੰਤਰ ਵਾਲੇ ਜੇਤੂ ਰਹੇ ਆ, ਉਹਨਾਂ ਦੀ ਸੂਚੀ ਵੀ ਪ੍ਰਕਾਸ਼ਿਤ ਕੀਤੀ ਸੀ, ਜਿਹਦੇ ਵਿੱਚ ਇਹ ਨਾਮ ਸੀਗਾ। ਯਾਨੀ ਲੋਕ ਸਭਾ ਦਾ ਇਲੈਕਸ਼ਨ 210 ਵੋਟਾਂ ਨਾਲ ਜਿੱਤ ਗਏ। ਉਹ ਫਿਰ ਪਹੁੰਚਦੇ ਆ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਸੰਸਦ ਦੇ ਵਿੱਚ, ਤੇ ਫਿਰ ਮੈਂ ਤੁਹਾਨੂੰ ਦੱਸਿਆ ਕਿ ਸੰਸਦ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ। ਮਤਲਬ ਕਿ ਲੋਕਾਂ ਦੀ ਗੱਲ ਕਰਦਿਆਂ ਕਰਦਿਆਂ ਹੀ ਮੌਤ ਹੋ ਜਾਂਦੀ ਹੈ। ਸੋ ਇਹ ਹੁੰਦੇ ਆ ਲੀਡਰ। ਚਾਹੇ ਤੁਸੀਂ ਕਾਮਰੇਡਾਂ ਚੋਂ ਲੱਭ ਲਓ, ਲੱਭ ਜਾਣਗੇ, ਚਾਹੇ ਤੁਸੀਂ ਅਕਾਲੀਆਂ ਚੋਂ ਉਸ ਵੇਲੇ ਲੱਭ ਲਓ। ਕਹਿੰਦੇ ਕਿ ਜੋ ਪਾਰਟੀ ਦੇ ਖਜ਼ਾਨਚੀ ਹੁੰਦੇ ਸਨ ਨਾ, ਦੋ ਬੋਝੇ ਹੁੰਦੇ ਸੀ, ਇੱਕ ਘਰ ਵਾਲਾ, ਗ੍ਰਹਿਸਤੀ ਵਾਲਾ, ਇੱਕ ਪੰਥ ਦਾ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਨਾ, ਉਹ ਭਾਵੇਂ ਕੋਈ ਜਵਾਕ ਮੰਗੇ ਧੇਲੀ ਚੁਆਨੀ, ਤੇ ਉਸ ਗੀਜ਼ੇ 'ਚ ਹੱਥ ਵੱਜੇ, ਕੱਖ ਵੀ ਨਹੀਂ, ਪਰ ਦੂਜੇ ਗੀਜ਼ੇ 'ਚ ਹੱਥ ਨਹੀਂ ਸੀ ਪੈਂਦਾ। ਕਿਉਂ? ਕਿਉਂਕਿ ਉਹ ਕੌਮ ਦਾ ਪੈਸਾ ਹੁੰਦਾ, ਲੋਕਾਂ ਦਾ ਪੈਸਾ ਹੁੰਦਾ। ਪਰ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਨਾ, ਲੋਕ ਵੇਚ ਕੇ ਹੀ ਬੋਝੇ ਭਰੇ ਜਾਂਦੇ ਆ। ਅੱਜ ਕੱਲ੍ਹ ਤੇ ਜ਼ਮੀਰ ਵੇਚ ਕੇ ਹੀ ਬੋਝੇ ਭਰੇ ਜਾਂਦੇ ਆ। ਅੱਜ ਕੱਲ੍ਹ ਤੇ ਕਹਿ ਸਕਦੇ ਆ ਕਿ ਬਾਈ ਕਿਰਦਾਰ ਹੈ ਨਹੀਂ। ਪਰ ਮੈਂ ਇੱਕ ਗੱਲ ਕਹਾਂ, ਪਿੱਛੇ ਜਿਹੇ ਮੈਂ ਇੱਕ ਨਾ ਬੜਾ ਖੂਬਸੂਰਤ ਸ਼ੇਅਰ ਸੁਣਿਆ ਸੀਗਾ, ਤਾਂ ਉਹ ਸੀਗਾ ਕਿ ये डिग्रियां तालीम के खर्च की रसीदें होती हैं, इल्म वही है जो किरदार में झलकता है। ਤੁਸੀਂ ਸੋਚ ਸਕਦੇ ਹੋ ਕਿ ਕਿਰਦਾਰ ਕਿਸ ਤਰ੍ਹਾਂ ਉਸਰਦੇ ਨੇ, ਕਿਸ ਤਰ੍ਹਾਂ ਨਿਭਾਏ ਜਾਂਦੇ ਨੇ ਤੇ ਕਿਰਦਾਰ ਅਸਲ 'ਚ ਹੁੰਦੇ ਕੀ ਆ। ਜੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਮਾਰ ਦੇਣਾ, ਜੇ ਭਾਈ ਮਾੜੀ ਲੱਗੇ ਤਾਂ ਫੇਰ ਤੁਸੀਂ ਹੋਰ ਕੋਈ ਵੀਡੀਓ ਦੇਖ ਲੈਣਾ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।